ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Nangal ਤੋਂ ਸ਼੍ਰੀ anandpursahib ਮੁੱਖ ਮਾਰਗ ਉੱਤੇ ਪਿੰਡ ਦੜੋਲੀ ਦੇ ਲਾਗੇ ਮਾਈਨਿੰਗ ਵਿਭਾਗ ਵੱਲੋਂ ਇੱਕ ਚੈੱਕ ਪੋਸਟ ਬਣਾਇਆ ਗਿਆ ਹੈ, ਜਿੱਥੇ ਅਕਸਰ ਹੀ ਦਿਨਾਂ ਤੇ ਰਾਤ ਦੇ ਸਮੇਂ ਸੜਕ ਦੇ ਕਿਨਾਰੇ ਓਵਰਲੋਡ ਟਿੱਪਰ ਖੜੇ ਵਿਖਾਈ ਦਿੰਦੇ ਹਨ ਤੇ ਹਮੇਸ਼ਾ ਹੀ ਸੜਕ ਹਾਦਸਿਆਂ ਨੂੰ ਸੱਦਾ ਦਿੰਦੇ ਰਹਿੰਦੇ ਨੇ ਤੇ ਆਏ ਦਿਨ ਕੋਈ ਨਾ ਕੋਈ ਸੜਕ ਹਾਦਸਾ ਇਹਨਾਂ ਟਿੱਪਰਾਂ ਦੇ ਕਰਕੇ ਹੁੰਦਾ ਰਹਿੰਦਾ ਹੈ। ਤੇ ਇੱਕ ਤਾਜ਼ਾ ਮਾਮਲਾ ਬੀਤੀ ਰਾਤ ਸਾਹਮਣੇ ਆਇਆ, ਜਦੋਂ ਸੜਕ ਦੇ ਕਿਨਾਰੇ ਇਸ ਚੈੱਕ ਪੋਸਟ ਪਿੰਡ ਦੜੋਲੀ ਦੇ ਲਾਗੇ ਖੜੇ ਹੋਏ ਟਿੱਪਰਾਂ ਦੇ ਵਿੱਚ ਇੱਕ ਐਕਟਿਵਾ ਸਵਾਰ ਵੱਜ ਗਿਆ ਤੇ ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਮ੍ਰਿਤਕ ਦੀ ਪਹਿਚਾਣ ਸੁਨੀਲ ਕੁਮਾਰ ਪਿੰਡ ਭਾਲੋਵਾਲ ਦੇ ਵਜੋਂ ਹੋਈ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਮ੍ਰਿਤਕ ਸੁਨੀਲ ਕੁਮਾਰ anandpursahib ਸਾਈਡ ਨੂੰ ਜਾ ਰਿਹਾ ਸੀ ਤਾਂ ਰੋਡ ਉੱਤੇ ਖੜੇ ਹੋਏ ਟਿੱਪਰ ਦੇ ਵਿੱਚ ਉਹ ਵੱਜ ਗਿਆ ਤੇ ਜਿਸ ਦੀ ਮੌਕੇ ਉੱਤੇ ਮੌਤ ਹੋ ਗਈ ਤੇ ਉਸ ਨੂੰ ਸਥਾਨਕ ਵਸਨੀਕਾਂ ਦੀ ਸਹਾਇਤਾ ਦੇ ਨਾਲ ਸ਼੍ਰੀ anandpursahib ਹਸਪਤਾਲ ਲੈ ਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤ ਘੋਸ਼ਿਤ ਕੀਤਾ ਹੈ। ਇਸ ਘਟਨਾ ਤੋਂ ਬਾਅਦ ਸਥਾਨਕ ਵਸਨੀਕਾਂ ਨੇ ਇਸ ਚੈੱਕ ਪੋਸਟ ਉੱਤੇ ਤਾਲਾ ਲਗਵਾ ਦਿੱਤਾ ਤੇ ਇਸ ਨੂੰ ਬੰਦ ਕਰ ਦਿੱਤਾ ਗਿਆ ਹੈ। ਦੱਸਣਾ ਚਾਹੁੰਦੇ ਹਾਂ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਸਥਾਨਕ ਵਸਨੀਕ ਇਸ ਗੱਲ ਦੀ ਮੰਗ ਕਰ ਰਹੇ ਸਨ ਕਿ ਇਸ ਨੂੰ ਬੰਦ ਕੀਤਾ ਜਾਵੇ ਤੇ ਇਸ ਨੂੰ ਇਸ ਜਗ੍ਹਾ ਤੋਂ ਬਦਲ ਕੇ ਕਿਸੇ ਹੋਰ ਜਗ੍ਹਾ ਉੱਤੇ ਲਿਜਾਇਆ ਜਾਵੇ, ਪਰ ਇਹਨਾਂ ਨੂੰ ਇੰਤਜ਼ਾਰ ਸੀ ਕਿ ਇਸ ਤਰ੍ਹਾਂ ਦਾ ਕੋਈ ਹਾਦਸਾ ਹੋਵੇ, ਕੋਈ ਵਿਅਕਤੀ ਮਰੇ ਤੇ ਉਸ ਤੋਂ ਬਾਅਦ ਹੀ ਇਹ ਇਸ ਚੈੱਕ ਪੋਸਟ ਨੂੰ ਇੱਥੋਂ ਬਦਲਣਗੇ। ਜੇਕਰ ਸਿੱਧੇ ਤੌਰ ਤੇ ਗੱਲ ਕਰੀਏ ਤਾਂ ਟਿੱਪਰਾਂ ਦੇ ਨਾਲ ਨਾਲ ਇਸ ਜਗ੍ਹਾ ਉੱਤੇ ਚੈੱਕ ਪੋਸਟ ਬਣਾਉਣ ਵਾਲਾ ਮਾਈਨਿੰਗ ਵਿਭਾਗ ਵੀ ਪੂਰਾ ਜ਼ਿੰਮੇਦਾਰ ਹੈ। ਇਸ ਦੇ ਲਈ ਜਿੱਥੇ ਇੱਕ ਪਾਸੇ ਕਾਨੂੰਨੀ ਕਾਰਵਾਈ ਟਿੱਪਰ ਵਾਲਿਆਂ ਦੇ ਖਿਲਾਫ ਹੋਣੀ ਚਾਹੀਦੀ ਹੈ, ਉੱਥੇ ਹੀ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਉੱਤੇ ਵੀ ਮਾਮਲਾ ਦਰਜ ਹੋਣਾ ਚਾਹੀਦਾ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਤੇ ਜਿਹੜਾ ਇਹ ਸੁਨੀਲ ਨਾਂ ਦਾ ਮੁੰਡਾ ਸਾਡਾ ਭਤੀਜਾ ਲੱਗਦਾ ਤਾ, ਇਹ ਰਾਤ ਖੜੇ ਟਿੱਪਰ ਦੇ ਵਿੱਚ ਵੱਜਿਆ, ਇਹਦੀ ਡੈਥ ਹੋ ਗਈ ਹੈ। ਇਹ ਜਿਹੜੀ ਚੌਕੀ ਹੈ ਇਹ ਗਲਤ ਖੋਲੀ ਵੀ ਹੈ, ਇੱਥੇ ਰੋਡ ਦੇ ਕਿਨਾਰੇ ਖੋਲੀ ਵੀ ਹੈ, ਜਗ੍ਹਾ ਹੈ ਨਹੀਂ ਖੜ੍ਹਨ ਵਾਸਤੇ। ਇਹ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਕਿਤੇ ਚੇਂਜ ਕੀਤੀ ਜਾਵੇ ਇੱਥੋਂ।
ਇੱਥੇ ਅਕਸਰ ਹੀ ਟਿੱਪਰ ਖੜੇ ਦੇਖਣ ਨੂੰ ਮਿਲਦੇ, ਕੋਈ ਪੁੱਛਣ ਵਾਲਾ ਕੋਈ ਪੁੱਛਣ ਵਾਲਾ ਨਹੀਂ ਹੈ।
ਅਕਸਰ ਹੀ ਖੜੇ ਰਹਿੰਦੇ ਆ ਇੱਥੇ, ਜਗ੍ਹਾ ਬਹੁਤ ਘੱਟ ਹੈ, ਕੋਈ ਪੁੱਛਣ ਵਾਲਾ ਹੈ ਨਹੀਂ ਇਹਦੀ।
ਇਹਨਾਂ ਦੀ ਕੋਈ ਆਪਣੀ ਪਾਰਕ ਵੀ ਨਹੀਂ, ਹਾਈਵੇ ਤੇ ਖੜੇ ਰਹਿੰਦੇ ਆ।
ਹਾਈਵੇ ਤੇ ਖੜੇ ਰਹਿੰਦੇ ਜੀ ਇਹ।
ਠੀਕ ਹੈ, ਹੁਣ ਡੈੱਡ ਬੋਡੀ ਕਿੱਥੇ ਲੈ ਕੇ ਗਏ ਆ?
ਡੈੱਡ ਬੋਡੀ ਇਹ anandpursahib ਹੈ।
ਕੀ ਮੰਗ ਕਰਦੇ ਆ?
ਅਸੀਂ ਇਹ ਮੰਗ ਕਰਦੇ ਆ ਵੀ ਜਿਹੜੀ ਚੈੱਕ ਪੋਸਟ ਹੈ ਇੱਥੋਂ ਚੱਕੀ ਜਾਵੇ।
ਜਿਹੜਾ ਮੌਕੇ ਤੇ ਟਿੱਪਰ ਸੀ ਉਹ ਭੱਜ ਗਿਆ,
ਉਹ ਚੱਲ ਗਿਆ ਵਾ ਚੈੱਕ, ਇਹਨਾਂ ਕੋਲ ਨੰਬਰ ਵਗੈਰਾ ਨੋਟ ਹੋਣਾ ਜੀ,
ਨੰਬਰ ਵਗੈਰਾ ਨੋਟ ਤੇ।
ਗੱਡੀ ਵਗੈਰਾ ਨੰਬਰ ਵਗੈਰਾ ਨੋਟ ਆ, ਸਭ ਕੁਝ ਇਹਨਾਂ ਕੋਲ ਜੀ।
ਹਾਂਜੀ,
ਰਾਤੀ ਇੱਕ ਹਾਦਸਾ ਹੋਇਆ nangal ਸ਼੍ਰੀ anandpursahib ਰੋਡ ਦੇ ਵਿਚਕਾਰ, ਜਿੱਥੇ ਕਿ ਮਾਈਨਿੰਗ ਵਿਭਾਗ ਵੱਲੋਂ ਚੈੱਕ ਪੋਸਟ ਖੋਲੀ ਗਈ ਹੈ। ਉੱਥੇ ਪਿੰਡ ਭਾਲੋਵਾਲ ਤੋਂ ਇੱਕ ਨੌਜਵਾਨ ਮੁੰਡਾ, ਜਿਸ ਦੇ ਮੈਰਿਜ ਹੋਈ ਨੂੰ ਵੀ ਦੋ ਜਾਂ ਤਿੰਨ ਸਾਲ ਹੋਏ, ਰਾਤੀ ਉਹਦੀ ਡੈਥ ਹੋ ਗਈ।
ਖੜੇ ਖੜੇ।
ਹਾਂ, ਖੜੇ ਟਿੱਪਰ ਦੇ ਵਿੱਚ ਵੱਜਿਆ। ਜੋ ਜਾਣਕਾਰੀ ਮਿਲ ਰਹੀ ਹੈ ਉਸ ਮੁਤਾਬਿਕ ਕਿ ਰਾਤ ਦੇ ਸਮੇਂ ਦੇ ਵਿੱਚ ਤਿਲਕਣ ਹੋਣ ਦੇ ਕਾਰਨ ਉਹ ਵਿਧ ਵਿੱਚ ਆ ਕੇ ਵੱਜਿਆ। ਮੇਰੀ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਬੇਨਤੀ ਹੈ, ਜਿਹੜੀ ਚੈੱਕ ਪੋਸਟ ਮਾਈਨਿੰਗ ਵਿਭਾਗ ਵੱਲੋਂ ਖੋਲੀ ਗਈ ਹੈ, ਇਸ ਨੂੰ ਇੱਥੋਂ ਸ਼ਿਫਟ ਕਰਕੇ ਕਿਤੇ ਅੱਗੇ ਲੈ ਕੇ ਜਾਇਆ ਜਾਵੇ, ਜਿੱਥੇ ਸੜਕਾਂ ਦੋ ਹੋਵੇ ਜਾਂ ਇਹਨਾਂ ਨੂੰ ਅਲੱਗ ਤੋਂ ਪਾਰਕਿੰਗ ਦਿੱਤੀ ਜਾਵੇ ਤਾਂ ਜੋ ਇੱਦਾਂ ਹਾਦਸੇ ਨਾ ਹੋਣ।
ਇੱਥੇ ਅਕਸਰ ਹੀ ਟਿੱਪਰ ਖੜੇ ਰਹਿੰਦੇ ਆ।
ਇੱਥੇ ਤੁਸੀਂ ਦੇਖ ਸਕਦੇ ਹੋ, ਸਵੇਰ ਤੋਂ ਲੈ ਕੇ ਰਾਤ ਤੱਕ ਲਗਭਗ ਤਿੰਨ ਜਾਂ ਚਾਰ ਟਿੱਪਰ ਹਰ ਵੇਲੇ ਇੱਥੇ ਖੜੇ ਰਹਿੰਦੇ, ਜੋ ਕਿ ਹਾਦਸਿਆਂ ਦਾ ਕਾਰਨ ਬਣਦੇ ਨੇ।
ਦੇਖੋ, ਜਿਹੜੀ ਇਹ ਚੈੱਕ ਪੋਸਟ ਪਿੰਡ ਦੜੋਲੀ ਦੇ ਵਿੱਚ ਹੈ, ਲਗਭਗ ਹਰ ਦੂਜੇ ਦਿਨ ਇੱਥੇ ਐਕਸੀਡੈਂਟ ਹੋ ਰਹੇ। ਕੱਲ ਰਾਤ ਤਕਰੀਬਨ ਗਿਆਰਾਂ ਵਜੇ ਪਿੰਡ ਭਾਲੋਵਾਲ ਦਾ ਮੁੰਡਾ, ਚੌਵੀ ਪੱਚੀ ਸਾਲ ਦੀ ਉਮਰ ਹੈ, ਇਸ ਚੈੱਕ ਪੋਸਟ ਕਰਕੇ ਮਾਈਨਿੰਗ ਡਿਪਾਰਟਮੈਂਟ ਦੇ ਉਹਨਾਂ ਵੱਲੋਂ ਖੋਲ੍ਹਿਆ ਗਿਆ, ਰਾਤ ਮੁੰਡੇ ਦੀ ਐਕਸੀਡੈਂਟ 'ਚ ਮੌਤ ਹੋ ਗਈ। ਦੋ ਦਿਨ ਪਹਿਲਾਂ ਮੁੰਡਾ ਅਬੋਹਰ ਦਾ ਸੀਗਾ, ਉਸ ਮੁੰਡੇ ਦੀ ਡੈਥ ਹੋਈ ਹੈ। ਤੇ ਮੰਤਰੀ ਸਾਹਿਬ ਨਾਲ ਕੁਝ ਦਿਨ ਪਹਿਲਾਂ ਦੜੋਲੀ ਪਿੰਡ ਦੇ ਬੰਦਿਆਂ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀਗਾ ਕਿ ਮੈਂ ਦੋ ਦਿਨਾਂ 'ਚ, ਇੱਕ ਮਹੀਨੇ ਪਹਿਲਾਂ ਦੀ ਗੱਲ ਹੈ, ਕਿ ਮੈਂ ਦੋ ਦਿਨਾਂ 'ਚ ਬੰਦ ਕਰਾ ਦੇਣਾ। ਜਿਸ ਮੰਤਰੀ ਕੋਲੋਂ ਆ ਇੱਕ ਛੋਟਾ ਜਿਹਾ ਕੈਬਨ ਨਹੀਂ ਬੰਦ ਹੁੰਦਾ ਪਿਆ, ਅੰਦਰ ਦੇ ਪੈਸਿਆਂ ਦੀ ਬੱਲੇ ਬੱਲੇ ਹੋ ਰਹੀ ਕਿ ਮੈਂ ਉਹ ਉਹ ਕਰਵਾਤਾ, ਉਹ ਕਰਵਾਤਾ। ਆ ਛੋਟਾ ਮੇਰੀ ਹੁਣੀ ਐਕਸੀਅਨ ਸਾਹਿਬ ਨਾਲ ਗੱਲ ਹੋਈ ਹੈ, ਜੇ ਉਹ ਕਹਿੰਦੀ ਕਿ ਅਸੀਂ ਲੋਕ ਲਵਾ ਦੇਣਾ ਇਹਨੂੰ ਪੰਜ ਮਿੰਟ 'ਚ, ਪੰਜ ਮਿੰਟ ਦਾ ਉਹਨੇ ਟਾਈਮ ਦਿੱਤਾ, ਜੇ ਨਹੀਂ ਲਾਉਂਦੇ ਤਾਂ ਮੈਂ ਆਪਣਾ ਲੋਕ ਲਿਆਂਦਾ ਏ। ਪਿੰਡ ਵਾਸੀਆਂ ਨਾਲ ਆਪਾਂ ਲੋਆਲ ਦੇ ਨੌਜਵਾਨ ਵੀਰ ਵੀ ਆਏ ਆ, ਕਿਉਂਕਿ ਇਹਨਾਂ ਨੂੰ ਜ਼ਿਆਦਾ ਦੁੱਖ ਹੈ, ਇਹਨਾਂ ਦੇ ਇਹਨਾਂ ਦੇ ਨਾਲ ਖੇਲਦਾ ਹੁੰਦਾ ਸੀਗਾ। ਅਸੀਂ ਪੰਜ ਮਿੰਟ ਤੱਕ, ਪੰਜ ਮਿੰਟ ਤੋਂ ਬਾਅਦ ਅਸੀਂ ਇੱਥੇ ਲੋਕ ਲਾ ਦੇਣਾ ਆ। ਮੈਂ ਲੋਕ ਆਏ ਮੈਂ ਲਿਆਂਦਾ ਹੋਇਆ।
ਵਕੀਲ ਸਾਹਿਬ, ਲੱਗਿਆ ਹੋਇਆ ਚੈੱਕ ਪੋਸਟ, ਕੀ ਇਹਨਾਂ ਕੋਲ ਆਪਣੀ ਪਾਰਕਿੰਗ ਨਹੀਂ ਹੈ? ਹਾਈਵੇ ਤੇ ਗੱਡੀਆਂ ਟਰਾਲੇ ਖੜੇ ਰਹਿੰਦੇ ਆ।
ਦੇਖੋ, ਇਹ ਪਹਿਲੀ ਇਹ ਰੋਡ ਹੈ ਜਿਹੜੀ nangal ਤੋਂ ਲੈ ਕੇ ਸ਼੍ਰੀ anandpursahib ਆਨੰਦ, ਇਹ ਪਹਿਲੀ ਖਤਰਨਾਕ ਰੋਡ ਹੈ ਤੇ ਹਰ ਰੋਜ਼ ਐਕਸੀਡੈਂਟ ਹੁੰਦੇ ਪਏ। ਇੱਥੇ ਰਾਤ ਨੂੰ ਦਸ ਦਸ ਪੰਦਰਾਂ ਪਰ ਖੜੇ ਵੇ, ਕਿਸੇ ਨੂੰ ਕੋਈ ਕੋਈ ਤਕਲੀਫ ਨਹੀਂ ਹੈ ਇਲਾਕੇ ਦੀ, ਨਾ ਕੋਈ ਪੁੱਛਣੇ ਵਾਲਾ ਹੈ, ਨਾ ਪ੍ਰਸ਼ਾਸਨ ਪੁੱਛਣੇ ਵਾਲਾ ਹੈ, ਨਾ ਹੀ ਸਰਕਾਰਾਂ ਪੁੱਛਣੇ ਵਾਲੀਆਂ ਹੈ। ਔਰ ਜਿਸ ਬੰਦੇ ਦੀ ਇਹ ਜਗ੍ਹਾ ਹੈ, ਬੰਦੇ ਨੇ ਵੀ ਕਹਿਤਾ ਬਾਈ ਇਹਨੂੰ ਚੁੱਕੋ, ਉਸ ਦੇ ਬਾਵਜੂਦ ਇਹ ਚੁੱਕਦੇ ਨਹੀਂ ਪਏ।
ਵੀ ਲੋਕ ਲਗਾ ਦਿੱਤਾ ਜਾਵੇ। ਜੇਈ ਸਾਹਿਬ ਦਾ ਫੋਨ ਆ ਗਿਆ ਉੱਪਰ, ਤੁਸੀਂ ਕੀਤਾ ਹੋਣਾ ਨਾ ਫੋਨ?
ਹੂੰ।
ਹੋ ਗਈ ਗੱਲ, ਉਹ ਕਹਿੰਦੇ ਬੰਦ ਕਰ ਦਿਓ ਇਹਨੂੰ।
ਬੰਦ ਕਰ ਦਿਓ ਇਹਨੂੰ।
ਹਾਂਜੀ।
ਤੇ ਕਦੋਂ ਤੱਕ ਬੰਦ ਕਰਨੇ ਨੂੰ ਬੋਲਿਆ?
ਜਦੋਂ ਤੱਕ ਕੋਈ ਨਵੀਂ ਜਗ੍ਹਾ ਦੇਖਦੇ ਹਾਂ ਜਿੱਥੇ ਸੇਫ ਹੋਵੇ ਉੱਥੇ ਕਰਵਾਉਣਾ।
ਇੱਕ ਜਿਹੜਾ ਰਾਤ ਹਾਦਸਾ ਹੋਇਆ ਉਹਦੇ ਕਰਕੇ ਬੰਦ ਕੀਤਾ ਗਿਆ ਜੀ ਇਹ?
ਹਾਂਜੀ।
ਰਾਤ ਕਿਹੜਾ ਕਿਆ ਹਾਦਸਾ ਹੋਇਆ ਉਹ ਵੀ ਦੱਸ ਦਿਓ ਮਾੜਾ ਜਿਹਾ।
ਕੋਈ ਬੰਦਾ ਸੀ ਸ਼ਾਇਦ, ਪਿੰਡ ਦਾ ਨਾਮ ਨਹੀਂ ਆਪਾਂ ਨੂੰ ਪਤਾ, ਮੇਰੇ ਖਿਆਲ ਇੱਧਰੋਂ ਆ ਰਿਹਾ ਸੀ ਉਹ ਗੱਡੀ ਭਾਲੋਵਾਲ, ਗੱਡੀ 'ਚ ਖੜੀ ਗੱਡੀ 'ਚ ਆ ਕੇ ਉਹਨੇ ਸਕੂਟਰੀ ਮਾਰੀ।
ਭਾਲੋ ਭਾਲ ਭਾਲੋ ਆ। ਹੂੰ ਹੂੰ।
ਹੂੰ।
ਟਿੱਪਰ ਸੀਗਾ?
ਘੋੜਾ ਸੀ।
ਘੋੜਾ ਸੀਗਾ। ਲੋਡ ਸੀਗਾ, ਕਿਆ ਸੀਗਾ ਉਹਦੇ ਵਿੱਚ ਮਾਲ?
ਹਾਂ, ਬਜਰੀ ਵਾਲਾ ਹੀ।
ਬਜਰੀ ਵਾਲਾ ਸੀਗਾ। ਇਸ ਚੈੱਕ ਪੋਸਟ 'ਤੇ ਖੜ੍ਹਿਆ ਸੀ ਉਹ?
ਹਾਂ, ਚੈੱਕ ਪੋਸਟ ਤੇ।
ਠੀਕ।